ਬਿਲਕੁਲ ਕਿਸੇ ਮੁੱਦੇ ਤੇ ਤੁਸੀਂ ਸਰਕਾਰ ਨੂੰ ਘੇਰੋ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਪਰ ਬਿਨਾਂ ਮੁੱਦੇ ਤੋਂ ਗਵਰਨਰ ਐਡਰੈਸ ਤੇ ਤੁਸੀਂ ਬੋਲਣ ਨਾ ਦਿੱਤਾ ਜਾਵੇ, ਫਿਰ ਉਹਦਾ ਫਿਰ ਜਵਾਬ ਤਾਂ ਫਿਰ ਉੱਦਾਂ ਹੀ ਮਿਲੂਗਾ। ਫਿਰ ਉਹਨਾਂ ਦੀ ਖੁਸ਼ੀ ਹੈ, ਫਿਰ ਕੀ ਕਰ ਸਕਦੇ? ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਦੇ ਬਜਾਏ ਅੰਦਰ ਮੁੱਦਾ ਕੋਈ ਉਹਨਾਂ ਕੋਲ ਹੈ ਹੀ ਨਹੀਂ, ਉਹ ਕਿਵੇਂ ਬਰਦਾਸ਼ਤ ਕਰ ਸਕਦੇ? ਪੰਜਾਬ ਦੇ ਲੋਕਾਂ ਦੇ ਬੱਚਿਆਂ ਲਈ ਸਕੂਲ ਬਣ ਸਕਦੇ ਹੈ। ਵੇਖੋ, ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇ ਦੇਵੇ, ਸੁਖਬੀਰ ਬਾਦਲ 2 ਲੱਖ ਕੇ ਜਿੱਤ ਕੇ ਇੱਥੋਂ ਗਿਆ ਸੀ ਤੇ 2 ਲੱਖ ਕੇ ਹਾਰ ਕੇ ਜਾਊਗਾ, ਯਾਦ ਰੱਖਿਓ। ਆਹ ਹਾਲਾਤ ਹੈ ਅਕਾਲੀ ਦਲ ਦੇ। ਪਹਿਲੀ ਗੱਲ ਉਹ ਆਉਂਦਾ ਨਹੀਂ, ਜਾਂ ਤਾਂ ਦੇ ਪਿਓ ਦਾ ਉੱਥੋਂ ਲੜੇ, ਪਤਾ ਲੱਗ ਜੂਗਾ ਕੀ ਚਾਵਲ ਚਿੱਟੇ ਹੁੰਦੇ ਆ। ਇਹ ਤਾਂ ਖੁੱਲਾ ਚੈਲੰਜ ਕਰਦੇ, ਸਾਨੂੰ ਤਾਂ ਕੋਈ ਇਤਰਾਜ਼ ਹੀ ਨਹੀਂ।
ਸਰਹੱਦੀ ਇਲਾਕੇ ਤੋਂ ਵਿਧਾਇਕ ਜਲਾਲਾਬਾਦ ਤੋਂ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਡਿਫੀਟ ਕੀਤਾ ਸੀਗਾ, ਸਾਡੇ ਨਾਲ ਨੇ ਗੋਲਡੀ ਕੰਬੋਜ। ਔਰ ਇਸ ਵਾਰ ਦੀ ਵਿਧਾਨ ਸਭਾ ਦਾ ਸੈਸ਼ਨ ਕਾਫੀ ਚਰਚਾ ਦੇ ਵਿੱਚ ਹੈ। ਵਿਰੋਧੀਆਂ ਦੇ ਵੱਲੋਂ ਲਗਾਤਾਰ ਇਹ ਕਿਹਾ ਗਿਆ ਸਾਨੂੰ ਮੌਕਾ ਜਿਹੜਾ ਉਹ ਨਹੀਂ ਮਿਲ ਰਿਹਾ, ਪਰ ਸੱਤਾਧਿਰ ਪਾਰਟੀ ਦੇ ਵਿਧਾਇਕਾਂ ਨੇ ਕਿਹੜੇ-ਕਿਹੜੇ ਮੁੱਦੇ ਚੱਕੇ ਨੇ, ਉਹਨਾਂ ਨੂੰ ਕਿੰਨਾ ਕੁ ਮੌਕਾ ਮਿਲਿਆ, ਉਹਨਾਂ ਤੋਂ ਜਾਣਦੇ ਹਾਂ। ਅੱਜ ਦਾ ਸੈਸ਼ਨ ਕਾਰਵਾਈ ਤੋਂ ਬਾਹਰ ਆਏ ਹੋ ਤੁਸੀਂ, ਕਿੰਨਾ ਕੁ ਮੌਕਾ ਮਿਲ ਰਿਹਾ ਇਲਾਕੇ ਦੇ ਜਿਹੜੇ ਮਸਲੇ ਨੇ ਉਹ ਇੱਥੇ ਚੱਕਣ ਦਾ?
ਨਹੀਂ, ਬਿਲਕੁਲ ਜੋ ਜੋ ਡਿਮਾਂਡਸ ਨੇ ਉਹਦੇ ਲਈ ਹਰ ਇੱਕ ਨੂੰ ਇਸ ਵਾਰ ਦਾ ਸੈਸ਼ਨ ਬਹੁਤ ਚੰਗਾ ਰਿਹਾ। ਵੇਖੋ, ਓਪੋਜੀਸ਼ਨ ਹਰ ਵਾਰ ਰੌਲਾ ਪਾਉਂਦੀ ਹੈ। ਬਿਲਕੁਲ ਕਿਸੇ ਮੁੱਦੇ ਤੇ ਤੁਸੀਂ ਸਰਕਾਰ ਨੂੰ ਘੇਰੋ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਪਰ ਬਿਨਾਂ ਮੁੱਦੇ ਤੋਂ ਗਵਰਨਰ ਐਡਰੈਸ ਤੇ ਤੁਸੀਂ ਬੋਲਣ ਨਾ ਦਿੱਤਾ ਜਾਵੇ, ਫਿਰ ਉਹਦਾ ਫਿਰ ਜਵਾਬ ਤਾਂ ਫਿਰ ਉੱਦਾਂ ਹੀ ਮਿਲੂਗਾ। ਪਰ ਹੁਣ ਵੇਖੋ ਕਿੱਡਾ ਪੀਸਫੁਲੀ ਸਾਡੇ ਨਾਲ ਵੱਧ ਉਹਨਾਂ ਨੂੰ ਜਵਾਬ ਮਿਲਦਾ, ਉਹਨਾਂ ਨੂੰ ਕੁਐਸਚਨ ਦਾ ਟਾਈਮ ਮਿਲਦਾ, ਤਾਂ ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਉਹਨਾਂ ਨੂੰ ਕੋਈ ਇਤਰਾਜ਼ ਹੋਣਾ ਚਾਹੀਦਾ। ਤੇ ਜੇ ਹਾਲੇ ਵੀ ਸਮਝੋ ਵੀ ਉਹਨਾਂ ਨੂੰ ਕੋਈ ਇਤਰਾਜ਼ ਹੈ, ਫਿਰ ਉਹਨਾਂ ਦੀ ਖੁਸ਼ੀ ਹੈ, ਫਿਰ ਕੀ ਕਰ ਸਕਦੇ? ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਦੇ ਬਜਾਏ ਅੰਦਰ ਮੁੱਦਾ ਕੋਈ ਉਹਨਾਂ ਕੋਲ ਹੈ ਹੀ ਨਹੀਂ, ਉਹ ਕਿਵੇਂ ਬਰਦਾਸ਼ਤ ਕਰ ਸਕਦੇ? ਪੰਜਾਬ ਦੇ ਲੋਕਾਂ ਦੇ ਬੱਚਿਆਂ ਲਈ ਸਕੂਲ ਬਣ ਸਕਦੇ ਹੈ, ਉਹ ਕਿਵੇਂ ਬਰਦਾਸ਼ਤ ਕਰ ਸਕਦੇ ਆ ਵੀ ਜਿਹੜੇ ਉਹਨਾਂ ਨੇ 75 ਸਾਲ 'ਚ ਨਹੀਂ ਆ ਲੋਕਾਂ ਲਈ ਸਿਹਤ ਸੁਵਿਧਾਵਾਂ ਹੋ ਸਕਦੀਆਂ, ਉਹ ਕਿਵੇਂ ਬਰਦਾਸ਼ਤ ਕਰ ਸਕਦੇ ਜਿਹੜਾ ਉਹਨਾਂ ਤੋਂ ਕਦੇ ਨਹੀਂ ਆ ਬਿਜਲੀ ਦਾ ਬਿੱਲ ਲੋਕਾਂ ਦਾ ਮਾਫ ਹੋ ਗਿਆ। ਸੋ ਜਦੋਂ ਕਿਸੇ ਕੋਲ ਮੁੱਦਾ ਨਾ ਹੋਵੇ ਤਾਂ ਫਿਰ ਉਹ ਰੌਲਾ ਹੀ ਪਾ ਸਕਦਾ। ਸੋ ਅਸੀਂ ਤਾਂ ਪੰਜਾਬ ਦੇ ਲੋਕਾਂ ਨੂੰ ਜਵਾਬਦੇਹੀ ਹਾਂ, ਜਿਨ੍ਹਾਂ ਨੇ
ਖਾਸ ਤੌਰ ਤੇ ਜਿਹੜੇ ਸਰਹੱਦੀ ਇਲਾਕੇ ਚੋਂ ਤੁਸੀਂ ਆਉਂਦੇ ਹੋ, ਉੱਥੋਂ ਦੇ ਜਿਹੜੇ ਕਿਹੜੇ-ਕਿਹੜੇ ਮਸਲੇ ਤੁਸੀਂ ਇਸ ਵਾਰ ਵਿਧਾਨ ਸਭਾ ਦੇ ਵਿੱਚ ਰੱਖੇ ਨੇ ਤੇ ਕਦੋਂ ਕੁ ਤੱਕ ਉਹ ਲੱਗਦਾ ਕਿ ਤੁਹਾਨੂੰ ਉਹ ਹੱਲ ਹੋਣ ਤੱਕ ਪਹੁੰਚਣਗੇ?
ਦੇਖੋ, ਮੇਰੇ ਹਲਕੇ ਦੀ ਸਭ ਤੋਂ ਵੱਡੀ ਪ੍ਰੋਬਲਮ ਸੀ ਜਿਹੜੀ ਪਾਣੀ ਦੀ, ਉਹਦੇ ਲਈ ਮੈਂ ਆਪਦੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ। ਜੋ ਵੱਡੇ ਲੀਡਰਾਂ ਤੋਂ ਮੁੱਖ ਮੰਤਰੀ ਰਹਿ ਕੇ ਵੀ ਨਹੀਂ ਹੋ ਸਕਿਆ, ਸਭ ਤੋਂ ਪਹਿਲਾ ਕੰਮ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਸਰਫੇਸ ਵਾਟਰ ਦਾ ਇੱਕ ਪਲਾਂਟ ਉੱਥੇ ਮੇਰੇ ਹਲਕੇ 'ਚ ਲੱਗ ਰਿਹਾ, ਜਿਹੜਾ ਤਕਰੀਬਨ 421 ਕਰੋੜ ਦਾ ਪਲਾਂਟ ਹੈ। ਉਹਦੇ ਨਾਲ ਮੇਰੇ 223 ਪਿੰਡਾਂ ਨੂੰ ਪੀਣ ਵਾਲਾ ਪਾਣੀ ਪਹੁੰਚਦਾ ਹੋ ਜਾਊਗਾ ਘਰ ਘਰ ਤੱਕ। ਜਿਹੜੇ ਲੋਕ ਅੱਜ ਮੁੱਲ ਪਾਣੀ ਲੈਂਦੇ ਹੈ, ਹਾਲੇ ਵੀ ਫਿਲਹਾਲ ਮੁੱਲ ਲੈਂਦੇ, ਕਿਉਂਕਿ ਜਦ ਤੱਕ ਪਲਾਂਟ ਬਣਦਾ ਨਹੀਂ, ਉਹਨਾਂ ਨੇ ਤਾਂ ਕਦੇ ਕੋਸ਼ਿਸ਼ ਹੀ ਨਹੀਂ ਕੀਤੀ।
ਇਸ ਦਸੰਬਰ 'ਚ ਉਹਨਾਂ ਨੂੰ ਘਰ ਪਹੁੰਚਦਾ ਹੋ ਜਾਏਗਾ ਪਾਣੀ। ਸਭ ਤੋਂ ਵੱਡੇ ਸ਼ਾਇਦ ਉਹ ਪੁੰਨ ਵਾਲਾ ਜ਼ਿੰਦਗੀ 'ਚ ਕੰਮ ਹੁੰਦਾ। ਉਸ ਤੋਂ ਬਾਅਦ ਸਾਡੇ ਸੇਮ ਦਾ ਬਹੁਤ ਇਸ਼ੂ ਹੈ, ਉਹਦੇ ਲਈ ਪ੍ਰੋਜੈਕਟ ਸੀਐਮ ਸਾਹਿਬ ਨੇ ਕਹਿਤਾ ਅਸੀਂ ਤਿਆਰ ਕਰ ਰਹੇ ਹਾਂ। ਮੇਰੇ ਹਲਕੇ 'ਚ ਦੋ ਸਕੂਲ ਆਫ ਐਮੀਨੈਂਸ ਗਏ ਆ, ਸ਼ਾਇਦ ਹੀ ਕਿਸੇ MLA ਕੋਲ ਗਏ ਹੋਣ, ਜਿਹੜੇ 14 ਦੇ ਵਿੱਚ ਦੋਨੋਂ ਦੇ ਦੋਨੋਂ ਸਟਾਰਟ ਹੋ ਗਏ। ਮੈਂ ਉਸ ਦੇ ਲਈ ਧੰਨਵਾਦੀ ਹਾਂ ਹਰਜੋਤ ਜੀ ਦਾ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ। ਸੋ ਮੇਰੇ ਹਲਕੇ 'ਚ ਮੈਂ ਹਾਲੇ ਕੱਲ੍ਹ ਹੀ ਨੀਂਹ ਪੱਥਰ ਰੱਖਿਆ ਹੈ। ਇੱਕ ਬਹੁਤ ਚੰਗਾ ਉਪਰਾਲਾ ਸੀਐਮ ਸਾਹਿਬ ਨੇ ਸਾਨੂੰ ਤਕਰੀਬਨ 3.25 ਕਰੋੜ ਦੇ ਨਾਲ ਇੱਕ ਰੇਹੜਾ ਫੜੀ ਬੰਨ੍ਹੀ ਹੈ, ਕਿਉਂਕਿ ਛੋਟੇ ਸ਼ਹਿਰ ਹੈ, ਬਾਜ਼ਾਰਾਂ 'ਚ ਰੇਹੜੀਆਂ ਵਿਚਾਰੇ ਦੁਕਾਨਦਾਰ ਅੱਗੇ ਲਾਉਂਦੇ ਹੈ। ਸੋ ਇੱਕ ਸਾਈਡ ਬਿਲਕੁਲ ਸ਼ਿਫਟ ਹੋ ਜਾਣਗੇ, ਇੱਕ ਪ੍ਰੋਪਰ ਵੈਜੀਟੇਬਲ ਮਾਰਕੀਟ ਬਣੇਗੀ ਔਰ ਗਰੀਬਾਂ ਲਈ ਸਾਰੀ ਜ਼ਿੰਦਗੀ ਉਹਨਾਂ ਨੂੰ ਧੁੱਪੇ ਨਹੀਂ ਖੜਨਾ ਪਊਗਾ।
ਉਹ ਜਲਾਲਾਬਾਦ 'ਚ ਹੀ ਬਣ ਜਾ ਰਹੇ ਨੇ।
ਔਰ ਬਿਲਕੁਲ ਮਾਰਕੀਟ ਕਮੇਟੀ ਦੇ ਬਿਲਕੁਲ ਬੈਕ ਸਾਈਡ ਬਣ ਰਹੀ ਹੈ। ਸੋ ਜਦੋਂ ਗਰੀਬ ਲਈ ਕਿਸੇ ਲਈ ਕੰਮ ਕਰੇ ਤਾਂ ਆਪਦੇ ਲਈ ਵੀ ਖੁਸ਼ੀ ਹੁੰਦੀ ਹੈ।
ਔਰ ਇੱਕ ਇੱਕ ਹਸਪੀਟਲ ਦਾ ਬੜਾ ਕਿ ਬਿਲਡਿੰਗ ਬਹੁਤ ਸ਼ਾਨਦਾਰ ਬਣਾਈ ਹੈ ਤੇ ਮਤਲਬ ਉੱਥੇ ਲੋਕ ਕਹਿੰਦੇ ਕਿ ਅਸੀਂ ਮਹਿਸੂਸ ਨਹੀਂ ਕਰਦੇ ਫੈਸਿਲਿਟੀਜ਼ ਉਸ ਤਰ੍ਹਾਂ ਦੀਆਂ, ਉਹਦੇ ਲਈ ਤੁਸੀਂ ਕੋਈ ਖਾਸ?
ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ, ਬਿਲਕੁਲ ਬਿਲਡਿੰਗ ਬਹੁਤ ਵੱਡੀ ਬਣਾਈ, 40 ਕਰੋੜ ਦਾ ਕਦੇ ਖਰਚਾ ਕਰਤਾ ਤੇ ਉਹਦੇ ਬੀਮ ਫਟ ਗਏ। ਉਹ ਬਿਲਡਿੰਗ ਦੇ ਬੀਮ ਕਦੇ ਨਹੀਂ ਮੈਂ ਵੇਖਿਆ ਛੱਤਾਂ ਤਰੇੜਾਂ ਆ ਸਕਦੀਆਂ, ਪਰ ਜਦੋਂ ਬੀਮ ਫਟ ਜਾਣ ਸਮਝੋ ਉਹਦੇ 'ਚ ਬਹੁਤ ਕੁਝ ਹੋਇਆ ਹੋਊਗਾ, ਉਹਦੀ ਵੀ ਇਨਕੁਆਇਰੀ ਲੱਗੀ ਹੈ। ਸੋ ਤੁਸੀਂ ਇੱਕ ਵਾਰੀ ਜਲਾਲਾਬਾਦ ਜਾਇਓ, ਲੋਕਾਂ ਤੋਂ ਪੁੱਛਿਓ, ਉਹੀ ਕਮਿਊਨਿਟੀ ਹੈਲਥ ਸੈਂਟਰ ਹੈ ਜਿੱਥੇ ਡਾਕਟਰ ਲੱਭਦੇ ਨਹੀਂ ਸੀ, ਉਹੀ ਅੱਜ ਦਾ ਕਮਿਊਨਿਟੀ ਹੈਲਥ ਸੈਂਟਰ ਹੈ ਜਿੱਥੇ 22-23 ਡਾਕਟਰ ਹੈ, ਹਰ ਤਰ੍ਹਾਂ ਦੇ ਆਪਰੇਟ ਉੱਥੇ ਗੋਡੇ ਜਲਾਲਾਬਾਦ ਪੈ ਰਹੇ ਆ, ਲੋਕਾਂ ਦੇ ਪਿੱਤੇ ਦੇ ਦੂਜੇ ਸਰਜਰੀਆਂ ਹੋ ਰਹੀਆਂ, ਟੋਟਲ ਦਵਾਈਆਂ ਫ੍ਰੀ ਮਿਲ ਰਹੀਆਂ ਜਿੱਥੇ ਕਦੇ ਪ੍ਰਾਈਵੇਟ ਦੁਕਾਨਾਂ ਵਿੱਚ ਖੁੱਲ੍ਹੀਆਂ ਹੋਈਆਂ ਸੀ। ਸੋ ਕਮਾਲ ਕਰਤੀ ਇਸ ਸਰਕਾਰ ਨੇ ਲੋਕਾਂ ਨੂੰ ਸਿਹਤ ਸੁਵਿਧਾਵਾਂ ਦੇਣ ਲਈ। 150 ਤੋਂ ਜ਼ਿਆਦਾ ਆਪਰੇਸ਼ਨ ਹੁੰਦੇ ਆ ਜਲਾਲਾਬਾਦ ਦੇ ਉਹੀ ਸਿਵਲ ਜਿਹੜੇ ਕਮਿਊਨਿਟੀ ਹੈਲਥ ਸੈਂਟਰ, ਜਿੱਥੇ ਕਦੇ ਡਾਕਟਰ ਇਹਨਾਂ ਤੋਂ ਨਹੀਂ ਕਦੇ ਆਏ ਸੀ।
ਤੁਸੀਂ ਜਦੋਂ ਤੁਹਾਡਾ ਨਾਮ ਆਉਂਦਾ ਤਾਂ ਸੁਖਬੀਰ ਸਿੰਘ ਬਾਦਲ ਵੀ ਆ ਜਾਂਦੇ ਨੇ ਕਿ ਤੁਸੀਂ ਉਹਨਾਂ ਨੂੰ ਹਰਾਇਆ ਹਨਾ ਜਦੋਂ MLA ਸੀਗੇ ਤੁਸੀਂ। ਹੁਣ ਲੋਕ ਸਭਾ ਇਲੈਕਸ਼ਨ ਆ ਗਿਆ ਤੇ MP ਵੀ ਫਿਰੋਜ਼ਪੁਰ ਤੋਂ ਸੁਖਬੀਰ ਸਿੰਘ ਬਾਦਲ ਨੇ, ਤੁਹਾਡਾ ਹੁਣ ਕੀ ਇਸ ਇਲੈਕਸ਼ਨ ਨੂੰ ਲੈ ਕੇ ਕੀ ਵਿਚਾਰ ਹੈ?
ਹਾਂ, ਮੈਂ ਤਾਂ ਇਹੀ ਉਮੀਦ ਕਰਾਂਗਾ ਵੀ ਹੁਣ ਸੁਖਬੀਰ ਬਾਦਲ ਆਪ ਹੀ ਲੜਨ ਆਵੇ ਤਾਂ ਕਿ ਉਹਨੂੰ ਪਤਾ ਲੱਗੇ ਵੀ ਕਿੰਨਾ ਕੁ ਲੋਕਾਂ ਨਾਲ ਪਿਆਰ ਕੀਤਾ ਹੈ, ਕਿੰਨਾ ਕੁ ਲੋਕਾਂ ਨੇ ਜੋ ਉਹਨਾਂ ਨੇ ਕੰਮ ਕੀਤਾ। ਆਵਦੇ ਕੰਮ ਤਾਂ ਲੈ ਕੇ ਆਊਗਾ। 5 ਸਾਲ ਉਹ MP ਰਹੇ ਆ, 5 ਸਾਲ ਦੀ ਗੱਲਬਾਤ ਤਾਂ ਲੈ ਕੇ ਆਉਣਗੇ। ਜੇ ਲੋਕ ਐਕਸੈਪਟ ਕਰਨਗੇ ਤਾਂ ਬਿਲਕੁਲ ਉਹਨੂੰ ਵੋਟ ਪਾ ਦੇਣਗੇ। ਜਿਨ੍ਹਾਂ ਤੋਂ 30 ਸਾਲਾਂ 'ਚ ਕਦੇ ਟੇਲਾਂ ਤੇ ਪਾਣੀ ਨਹੀਂ ਆਇਆ, ਜ਼ਿੰਦਗੀ 30 ਸਾਲ ਬਹੁਤ ਹੁੰਦੇ ਆ। 30 ਸਾਲ ਲੋਕਾਂ ਦੀ ਕਈ ਜ਼ਿੰਦਗੀ ਖਤਮ ਹੋ ਜਾਂਦੀ ਹੈ ਤੇ ਕਈਆਂ ਦੀ ਜ਼ਿੰਦਗੀ ਜਵਾਨੀ ਵੀ ਨਿਕਲ ਜਾਂਦੀ ਹੈ। 1993 ਤੋਂ ਲੈ ਕੇ 2022 ਤੋਂ ਪਹਿਲਾਂ ਟੇਲਾਂ ਤੇ ਪਾਣੀ ਨਹੀਂ ਆਉਂਦਾ ਸੀ। ਹੁਣ ਜਾ ਕੇ ਮੇਰੇ ਹਲਕੇ 'ਚ ਵੇਖਿਓ, ਨਹਿਰਾਂ ਟੁੱਟ ਜਾਂਦੀਆਂ ਪਰ ਅਸੀਂ ਪਾਣੀ ਨਹੀਂ ਕਦੇ ਖਤਮ ਹੁੰਦਾ।
ਜੇ ਸੁਖਬੀਰ ਸਿੰਘ ਬਾਦਲ ਆ ਜਾਂਦੇ ਆ ਫਿਰੋਜ਼ਪੁਰ ਲੋਕ ਸਭਾ ਤੋਂ, ਪਾਰਟੀ ਇੱਧਰੋਂ ਤੁਹਾਨੂੰ ਜ਼ਿੰਮੇਵਾਰੀ ਦੇ ਦਿੰਦੀ ਹੈ ਕਿ ਚਲੋ ਤੁਸੀਂ ਵਿਧਾਇਕ ਦੇ ਤੌਰ ਤੇ ਵੀ ਉਹਨਾਂ ਨੂੰ ਹਰਾਇਆ ਸੀ ਤਾਂ ਹੁਣ ਪਾਰਲੀਮੈਂਟ 'ਚ ਜੀ ਗੋਲਡੀ ਕੰਬੋਜ ਨੂੰ ਭੇਜਣਾ, ਫਿਰ ਗੋਲਡੀ ਕੰਬੋਜ ਦੀ ਕੀ ਤਿਆਰੀ ਆ?
ਵੇਖੋ, ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇ ਦੇਵੇ, ਸੁਖਬੀਰ ਬਾਦਲ 2 ਲੱਖ ਕੇ ਜਿੱਤ ਕੇ ਇੱਥੋਂ ਗਿਆ ਸੀ ਤੇ 2 ਲੱਖ ਕੇ ਹਾਰ ਕੇ ਜਾਊਗਾ, ਯਾਦ ਰੱਖਿਓ। ਆਹ ਹਾਲਾਤ ਹੈ ਅਕਾਲੀ ਦਲ ਦੇ। ਪਹਿਲੀ ਗੱਲ ਉਹ ਆਉਂਦਾ ਨਹੀਂ, ਜਾਂ ਤਾਂ ਉਹਦੇ ਪਿਓ ਦਾ ਉੱਥੋਂ ਲੜੇ, ਪਤਾ ਲੱਗ ਜੂਗਾ ਕੀ ਚਾਵਲ ਚਿੱਟੇ ਹੁੰਦੇ ਆ। ਅਸੀਂ ਤਾਂ ਖੁੱਲ੍ਹਾ ਚੈਲੰਜ ਕਰਦੇ, ਸਾਨੂੰ ਤਾਂ ਕੋਈ ਇਤਰਾਜ਼ ਹੀ ਨਹੀਂ।
ਜੇ ਇੱਕ ਪਾਸੇ ਤੁਸੀਂ ਵੀ ਖੜੇ ਹੋਏ ਫਿਰ ਸੁਖਬੀਰ ਸਿੰਘ ਬਾਦਲ ਨੂੰ ਹਾਰਦਾ
ਕੋਈ ਆ ਜੇ, not even. ਵੇਖੋ, ਮੈਂ ਤਾਂ ਚਲੋ ਬਾਬੇ ਨੇ ਐਡੀ ਕਿਰਪਾ 2022 ਚ ਕਰਤੀ, ਮੇਰੀ ਜਗ੍ਹਾ ਕੋਈ ਵੀ ਬੰਦਾ ਆ ਜਾਏ ਤਾਂ ਅਕਾਲੀ ਦਲ ਨੂੰ ਉੱਥੋਂ 2 ਲੱਖ ਤੇ ਹਾਰ ਕੇ ਜਾਣਾ ਪਊਗਾ, ਯਾਦ ਰੱਖਿਓ।
ਜੀ, ਧੰਨਵਾਦ ਜੀ। ਤਾਂ ਗੋਲਡੀ ਕੰਬੋਜ ਹਰਾਂ ਦੇ ਨਾਲ ਜਿਹੜੀ ਗੱਲਬਾਤ ਹੈ ਤੁਸੀਂ ਸੁਣੀ ਹੈ ਔਰ ਸਿੱਧਮ ਸਿੱਧਾ ਜਿਹੜਾ ਆਉਂਦੇ ਇਲੈਕਸ਼ਨ ਨੇ ਉਹਨਾਂ ਨੂੰ ਲੈ ਕੇ ਵੀ ਉਹਨਾਂ ਨੇ ਆਪਣੀ ਗੱਲ ਰੱਖੀ ਹੈ ਕਿ ਜੇ ਆਪਣੇ ਇਲਾਕੇ ਦੇ ਜਿੱਥੇ ਕੰਮਕਾਰ ਉਹਨਾਂ ਨੇ ਦੱਸਿਆ ਕਿ ਵਿਧਾਨ ਸਭਾ ਦੇ ਵਿੱਚ ਕਿਹੜੇ ਮਸਲੇ ਉਠਾਏ, ਉੱਥੇ ਹੀ ਜੇ ਸੁਖਬੀਰ ਸਿੰਘ ਬਾਦਲ ਲੋਕ ਸਭਾ ਦੇ ਵਿੱਚ ਗੋਲਡੀ ਕੰਬੋਜ ਹਰਾਂ ਨੂੰ ਜ਼ਿੰਮੇਵਾਰੀ ਮਿਲਦੀ ਹੈ ਤਾਂ ਉਹ ਲੋਕ ਸਭਾ ਦੇ ਵਿੱਚ ਵੀ ਉਹਨਾਂ ਨੂੰ ਜਿਹੜਾ ਹਰਾਉਣਗੇ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ nirpakh post ਦੇ ਲਈ। ਧੰਨਵਾਦ।